ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਕਾਫੀ ਕਮਾਲ ਦੀ ਆ, ਜਿਹੜੀ ਤਾਜੀ ਸੂਈ ਆ। ਤੇ ਇੱਕ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ, ਸੋਹਣੀ ਝੋਟੀ ਆ ਇਹ ਵੀ। ਤੇ ਬਾਕੀ ਦੋਵੇਂ ਸੂਈਆਂ ਵਾ, ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ।
ਮੂੰਹ ਛਿੱਗੀ ਗਈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ।
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਤੇ ਪਿੰਡ ਜਾਫਰਕੋਟ ਹੈ ਨਾ?
ਪਿੰਡ ਜਾਫਰਕੋਟ ਜੀ।
ਤੇ ਅੱਜ ਤੇ ਫਿਰ ਕਮਾਲ ਦੀ ਵੈੜ ਲੱਭ ਕੇ ਲਿਆਂਦੀ ਜੇ ਫਿਰ।
ਅੱਜ ਵੇਖ ਲਾ ਨੀ ਹੀਰਾ ਹੀ ਲਿਆਂਦਾ ਲੱਭ ਗਿਆ ਸੀ।
ਠੀਕ ਹੈ, ਉਹੀ ਤੁਸੀਂ ਕੱਲ ਕਹਿੰਦੇ ਸੀ ਵੀ ਵੈੜ ਪਾਉਣੀ ਆ ਤੇ ਪੂਰੇ ਕਮਾਲ ਦੀ ਪਾਉਣੀ।
ਹਾਂਜੀ। ਤੁਹਾਨੂੰ ਤੁਹਾਨੂੰ ਕੱਲ੍ਹ ਤੁਹਾਨੂੰ ਮੈਂ ਫੋਨ ਲਾਇਆ ਕਿ ਚੀਜ਼ ਪਾਉਣੀ ਹੈ ਪੂਰੀ ਕਮਾਲ ਦੀ, ਜਿਹੜੀ ਜਾਵੇ ਪਹਿਲੇ ਫੋਨ ਤੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਰਾਤੀ ਸੂਈ ਜੇ ਜੀ ਛੇ ਵਜੇ।
ਅੱਛਾ ਜੀ, ਇੱਕੋ ਹੀ ਚਵਾਈ ਹੋਈ ਫਿਰ ਇਹਦੀ?
ਹਾਂਜੀ। ਇਹਦੀ ਇੱਕੋ ਚਵਾਈ ਹੋਈ, ਬੋਲਾ ਚੋਇਆ ਅੱਠ ਕੁ ਕਿਲੋ।
ਅੱਛਾ, ਠੀਕ ਹੈ।
ਹਾਂਜੀ। ਇੱਕ ਇਹਦੀ ਇਹ ਸਵੇਰੇ ਹੌਲੀ ਕੀਤੀ ਥੋੜੀ ਜਿਹੀ, ਬਹਿੰਦੀ ਨਹੀਂ ਸੀ ਗਾਂ ਜੀ।
ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਹਾਂਜੀ। ਬੱਚਾ ਇਹਦੇ ਮਗਰ ਬੱਚਾ ਜੇ ਜੀ।
ਆਹ ਬੱਚਾ ਜੇ ਇਹਦੇ ਮਗਰ, ਤੇ ਨਾੜੂ ਬਿਲਕੁਲ ਨਾਲ ਗਿੱਲਾ ਹੀ ਆ ਜਿਹੜਾ ਹੱਲੇ।
ਹਾਂਜੀ, ਇਹ ਗਿੱਲਾ ਹੀ ਨਾੜੂ ਜੀ ਨਾਲ।
ਤੇ ਸੂਆ ਕਿੰਨਵਾਂ ਸੂਈ ਆ ਵੀਰ ਜੀ ਇਹ?
ਬਾਕੀ ਟੀਕਾ ਸੂਆ ਇਹਦੀ ਪਿਓਰ ਦੂਜਾ ਸੂਈ, ਮੂੰਹੋਂ ਛਿੱਗੀ ਹੋਈ ਹੈ।
ਅੱਛਾ, ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਹਾਂਜੀ। ਦੁੱਧ ਦੇ ਵਿੱਚ ਘਰ ਵਾਲੇ ਕਹਿੰਦੇ ਵੀ ਅਸੀਂ ਚਾਲੀ ਚਾਲੀ ਕਿਲੋ ਚੋਇਆ, ਅਸੀਂ ਪੈਂਤੀ ਲੀਟਰ ਦੀ ਗਰੰਟੀ ਦਿੰਦੇ, ਪੈਂਤੀ ਕਿਲੋ ਦੁੱਧ ਬੜਾ।
ਅੱਛਾ, ਪੈਂਤੀ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ ਹਨਾ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਤਾਜੀ ਸੂਈ ਆ ਤੇ ਕੋਈ ਬਹੁਤੀ ਲੱਪੇ 'ਚ ਵੀ ਨਹੀਂ ਆਈ ਦੀ। ਤੇ ਆ ਥੱਲੇ ਵੀ ਥਣ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਜਿਸ ਤਰ੍ਹਾਂ ਮਰਜ਼ੀ ਕਰ ਲੈ, ਕੋਈ ਮਸ਼ੀਨ ਨਾਲ ਕਰ ਲੈ, ਹੱਥ ਨਾਲ ਕਰ ਲੈ, ਹੈ ਠੰਡੀ ਤੇਰੀ ਵੀ ਜੀ।
ਆਹ ਦੇਖ ਸਕਦੇ ਜੀ, ਮਿਲਕ ਵੇਨ ਵੀ ਚੰਗੀ ਹੈ, ਦਿਖਾ ਦੇ।
ਐ ਮੁੱਠੀ ਵਾਲਾ ਥਣ ਵੀ ਜੀ, ਧਾਰਾਂ ਮਰਾ ਦਈਏ।
ਤੇ ਆਹ ਥਣ ਇਹਦੇ ਦੇਖ ਸਕਦੇ, ਦਿਖਾ ਦਾ ਵੀਰ ਜੀ ਚਵਾਈ ਫਿਰ ਇਹਦੀ। ਆਹ ਦੇਖ ਸਕਦੇ ਜੀ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਚਵਾਈ ਵੀ ਜਿਹੜੀ ਸਾਫ਼ ਹੈ ਇਹਦੀ ਤੇ ਮੋਟੀ ਧਾਰ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ। ਬਾਕੀ ਥੱਲਿਆਂ ਵੀ ਪੂਰੀ ਤਿਆਰ ਹੋਈ ਹੈ। ਆਹ ਦੇਖ ਸਕਦੇ ਜੀ, ਇੱਕ ਵਾਰੀ ਲਾਇਓ, ਸਿੱਧੀ ਲਾਇਓ।
ਫਿਰ ਘੁਮਾ ਦਈਏ ਜੀ।
ਆ ਥੱਲਿਓਂ ਵੀ ਇੱਕ ਵਾਰੀ ਦੇਖ ਸਕਦੇ ਜੀ, ਅਜੇ ਕੁਛ ਕੁਛ ਭਲਾ ਹਵਾਨੇ ਤੇ ਪਈਆਂ ਵਾ। ਬਾਕੀ ਆਈ ਪਿੱਛੋਂ ਚੰਗੀ ਸਾਂਭ ਵਾਲੇ ਘਰੋਂ ਆ।
ਹਾਂ,
ਆ ਪਿੱਛੋਂ ਵੀ ਹਵਾਨਾ ਇੱਕ ਵਾਰੀ ਇਹਦਾ ਲਾਗੇ ਤੋਂ ਦੇਖ ਸਕਦੇ ਜੀ।
ਮੈਂ ਵੀ ਲੋ ਪੂਰੀ ਮੋਢਿਆਂ ਦੀ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਇਹਦਾ ਵੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰ ਲੈਣਾ।
ਹਾਂਜੀ ਹਾਂਜੀ, ਬਸ ਫੋਨ ਕਰੇ ਮੋੜ ਦੇਣੇ ਵੀਰ ਜੀ।
ਕੋਈ ਫੋਨ ਕਰੇ ਇੱਕ ਵਾਰੀ ਜ਼ਰੂਰ ਹਨਾ। ਹਰ ਵਾਰ ਦੀ ਤਰ੍ਹਾਂ ਰੇਟ ਜਾਇਜ਼ ਹੀ ਰੱਖਣੇ ਐਤਕੀ ਵੀ।
ਜਾਇਜ਼ ਜਾਇਜ਼ ਵੀ ਗਰਮੀਆਂ ਵਾਲਾ ਰੇਟ ਹੀ ਹੋਊਗਾ, ਨਹੀਂ ਵੀ ਐਤਕੀ ਅਸੀਂ ਫੁੱਲ ਪਾਵਾਂਗੇ।
ਅੱਛਾ, ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
ਬਾਕੀ ਵੈੜ ਵੇਖ ਕੇ ਫੋਨ ਲਾਵੇ ਫਿਰ ਗੱਲ ਕਰਾਂਗੇ।
ਬਾਕੀ ਇਹ ਆ ਵੀ ਸੂਈ ਸਵਾਈ ਆ, ਮੇਨ ਵਾਧਾ ਜਿਹੜਾ ਇਹਦਾ ਇਹ ਆ।
ਹਾਂਜੀ, ਬਾਕੀ ਆਪਣੀ ਚੋ ਕੇ ਖੜੇ।
ਬਾਕੀ ਇਹੋ ਜਿਹੀਆਂ ਗਾਵਾਂ ਸੂਈਆਂ ਥੋੜ੍ਹੀਆਂ ਘੱਟ ਲੱਭਦੀਆਂ ਵਾ। ਤੇ ਹੁਣ ਇੱਕ ਆਹ ਨੀਲੀ ਦੀ ਜਿਹੜੀ ਝੋਟੀ ਆ ਵੀ ਤੁਹਾਨੂੰ ਦਿਖਾ ਦਈਏ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਦੂਜਾ ਸੂਆ ਸੂਈ ਜੀ ਅੱਜ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਜੀ ਆ ਕੱਟਾ ਜੇ ਕੋਈ ਮਹੀਨਾ ਲਾ ਲੇ, ਕੋਈ ਵੀਹ ਦਿਨ ਲਾ ਲੇ।
ਆ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੈਗਾ ਜੀ।
ਸਵਾਈ ਅਸੀਂ
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਦੁੱਧ ਵਿੱਚ ਪੱਕਾ ਨੌ ਕਿਲੋ ਹੋਊਗਾ ਲੀਟਰ ਵਾਲਾ, ਕੋ ਮੇਰੇ ਘਰੇ ਚਾਰ ਡੰਗ ਚੋਂਦਾ ਰਵੇ ਆਣ ਕੇ।
ਅੱਛਾ, ਨੌ ਲੀਟਰ ਹੈਗਾ ਜਿਹੜਾ।
ਹਾਂਜੀ, ਨੌ ਲੀਟਰ ਹੋਊਗਾ ਪੱਕਾ ਜੀ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਚਲੋ ਝੋਟੀ ਇਹ ਵੀ ਸਾਂਭੀ ਸੁੰਭੀ ਆ। ਆ ਜਾਓ ਲੈ ਆਓ।
ਹੈ ਵੀ ਜੀ ਠੰਡੀ ਤੇਰੀ ਬਸ ਮਾੜੀ ਜੀ ਬਾਈ ਰੱਖਦੀ ਹੈ ਜੀ, ਧਾਰ ਦਾ ਨਾ ਫਰਕ ਹੋਊਗਾ।
ਠੀਕ ਹੈ। ਥਣ ਬਰੋਬਰ ਆ ਤੇਰਾ?
ਮੈਂ ਨਾ ਇਹ ਧਾਰ ਦਾ ਜੀ ਫਰਕ ਹੋਊਗਾ।
ਠੀਕ ਹੈ।
ਹੈ ਭਾਵੇਂ ਠੰਡੀ ਤੇਰੀ ਭਾਵੇਂ ਕੋਈ ਤਰ੍ਹਾਂ ਲੈ ਜੇ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਥਣ ਭਾਵੇਂ ਲਾਗੇ ਲਾਗੇ ਆ, ਪਰ ਚਵਾਈ ਜਿਹੜੀ ਵਧੀਆ ਹੁੰਦੀ ਹੈ ਇਹਦੀ, ਠੰਡੀ ਸੀਲ ਆ ਜਿਹੜੀ। ਇਸ ਤਰ੍ਹਾਂ ਹੀ ਬਹਿ ਜਾ ਭਾਵੇਂ ਥੱਲੇ। ਬਾਕੀ ਨੀਲੀ ਦੀਆਂ ਝੋਟੀਆਂ ਜ਼ਿਆਦਾਤਰ ਠੰਡੀਆਂ ਹੀ ਹੁੰਦੀਆਂ।
ਹੈ ਫਰਿੱਜ ਹੈ ਜੀ, ਵੈਸੇ ਘਰ ਚ ਆਉਣ ਵਾਸਤੇ ਵਧੀਆ ਜੀ।
ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਫਿਰ ਕਰ ਦੋ ਵਿੱਚੋਂ ਮਾਨਤਾ ਨਾ।
ਇਹ ਦੇ ਦਈਏ ਪੈਂਹਠ ਦੀ, ਕਰਾ ਲਓ ਜਿੰਨਾ ਕਰਾਉਣਾ ਜੀ।
ਕਿੰਨੇ ਦੀ ਦੇ ਦਈਏ?
ਇਹ ਜਿਹੜੀ ਦੇ ਦੇਣੀ ਹੈ ਜੀ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਬਾਕੀ ਹੋਰ ਮਾਨਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ।
ਤੇ ਦੁੱਧ ਕਿੰਨਾ ਚਵਾ ਦੋਗੇ ਮੌਕੇ ਤੇ?
ਮੋ ਦੁੱਧ ਨੌ ਲੀਟਰ ਜੀ ਮੌਕੇ ਤੇ ਹੋਊਗਾ।
ਚਵਾ ਦੋਗੇ ਜਿਹੜਾ।
ਹਾਂਜੀ, ਹੈ ਠੰਡੀ ਤੇਰੀ ਭਾਵੇਂ ਕੋ ਮਗਰੋਂ ਬਹਿ ਜੇ ਜੋਲੇ ਨੂੰ।
ਤੇ ਬਾਕੀ ਜੋ ਵੀ ਆ, ਠੀਕ ਹੈ ਜੀ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ।
ਆਇਆ ਐ ਤਸੱਲੀ ਕਰੇ ਮੇਰੇ ਘਰੇ ਭਾਵੇਂ ਕੋਈ ਚਾਰ ਡੰਗ ਚੋਏ ਜੀ।
ਠੀਕ ਹੈ ਜੀ।
ਹਾਂਜੀ।